ਅਵੇਖੋ 10 ਲੱਖ ਦੇ ਵਿੱਚ ਆਸਟ੍ਰੇਲੀਆ ਜਾਣ ਦਾ ਸੋਚਣਾ ਟੱਬਰ ਨੂੰ ਮਹਿੰਗਾ ਪੈ ਗਿਆ ਤੇ ਪੈਟਰੋਲ ਲੈ ਕੇ ਧੀ ਆਪਣੇ ਪਿਓ ਦੇ ਨਾਲ ਪਾਣੀ ਵਾਲੀ ਟੈਂਕੀ ਤੇ ਚੜੀ ਹੈ ਤੇ ਮਾਮਲਾ ਬਰਨਾਲਾ ਦੇ ਪਿੰਡ ਰੁੜਕੇ ਕਲਾ ਤੋਂ ਸਾਹਮਣੇ ਆਇਆ ਜਿੱਥੇ ਟੈਂਕੀ ਤੇ ਚੜੀ ਕੁੜੀ ਜਿਸਨੇ ਕਿ ਪਿੰਡ ਦੇ ਇੱਕ ਬੰਦੇ ਤੇ ਦੋਸ਼ ਲਗਾਉਂਦਿਆ ਕਿ ਹੈ ਕਿ ਵਿਦੇਸ਼ ਭੇਜਣ ਦੇ ਨਾਮ ਤੇ 10 ਲੱਖ ਰੁਪਏ ਉਸ ਦੇ ਕੋਲੋਂ ਲਏ ਗਏ ਸਨ ਦਰਅਸਲ ਇਸ ਸਬੰਧ ਵਿੱਚ ਪਾਣੀ ਦੀ ਟੈਂਕੀ ਤੇ ਚੜਨ ਵਾਲੀ ਕੁੜੀ ਤੇ ਉਸ ਦੇ ਪਿਤਾ ਦਾ ਕਹਿਣਾ ਹੈ ਕਿ ਪਿੰਡ ਦੇ ਇੱਕ ਵਿਅਕਤੀ ਜਿਸ ਦੇ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਦੇ ਨਾਲ ਧੋਖਾ ਕੀਤਾ ਗਿਆ ਉਹਨਾਂ ਦਾ ਕਹਿਣਾ ਕਿਸ ਮਾਮਲੇ ਦੇ ਵਿੱਚ ਪਿੰਡ ਦੇ ਨੰਬਰਦਾਰ ਜਿਸ ਦੇ ਵੱਲੋਂ 10 ਲੱਖ ਰੁਪਏ ਲੈ ਕੇ 2021 ਦੇ ਵਿੱਚ ਆਸਟ੍ਰੇਲੀਆ ਭੇਜਣ ਦੀ ਗੱਲ ਆਕੀ ਗਈ ਸੀ ਉਸ ਤੋਂ ਬਾਅਦ ਪਰਿਵਾਰ ਨੂੰ 10 ਲੱਖ ਰੁਪਏ ਦਿੱਤੇ ਗਏ ਕੁ ਸਮੇਂ ਬਾਅਦ ਫਿਰ 12 ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਸਨ ਇਸ ਦੇ ਚਲਦਿਆਂ ਉਕਤ ਪਰਿਵਾਰ ਦੇ ਵੱਲੋਂ ਜਿਹੜੇ 10 ਲੱਖ ਰੁਪਏ ਤੇ ਫਾਈਲ ਵਾਪਸ ਕਰਨ ਨੂੰ ਇਹਨਾਂ ਕਿਹਾ ਪਰ ਪਿਛਲੇ 3 ਸਾਲਾਂ ਤੋਂ ਪੈਸਾ ਜਿਹੜਾ ਹੈ ਉਹ ਵਾਪਸ ਨਹੀਂ ਕੀਤਾ ਜਾ ਰਿਹਾ ਇਸ ਸਬੰਧ ਵਿੱਚ ਪੀੜਤ ਪਰਿਵਾਰ ਨੇ ਐਸਐਸਪੀ ਬਰਨਾਲਾ ਨੂੰ ਵੀ ਸ਼ਿਕਾਇਤ ਕੀਤੀ ਹੈ ਜਿਸ ਦੀ ਜਾਂਚ ਡੀਐਸਪੀ ਤੱਪਾ ਦੇ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਨੇ ਏਜੰਟ ਪਰਿਵਾਰ ਤੋਂ 1 ਸਾਲ ਦੇ ਅੰਦਰ ਪੈਸੇ ਵਾਪਸ ਦਿਵਾਉਣ ਦਾ ਸਮਾਂ ਵੀ ਲਿਆ ਸੀ ਪਰ ਪਿਛਲੇ ਮਹੀਨੇ 15 ਤਰੀਕ ਮਿਖ ਸਾਲ ਬੀਤ ਗਿਆ ਪਰ ਉਹਨਾਂ ਦਾ ਕਹਿਣਾ ਹੈ ਕਿ ਅਜੇ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਜਿਸ ਦੇ ਚਲਦਿਆਂ ਹੁਣ ਉਹ ਪਾਣੀ ਦੀ ਟੈਂਕੀ ਤੇ ਚੜਨ ਨੂੰ ਮਜਬੂਰ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਰਿਵਾਰ ਮਜ਼ਦੂਰੀ ਕਰਕੇ ਆਪਣਾ ਪਾਲਣ ਪੋਸ਼ਣ ਕਰ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਗਹਿਣੇ ਵੇਚ ਕੇ ਤੇ ਹੋਰ ਥਾਵਾਂ ਤੋਂ ਪੈਸੇ ਜਿਹੜੇ ਇਕੱਠੇ ਕਰਕੇ ਦਿੱਤੇ ਗਏ ਸਨ 4 ਸਾਲ ਹੋ ਗਏ ਨੇ ਉਹ ਕੋ ਇਨਸਾਫ ਦੇ ਲਈ ਪਟਕ ਰਹੀ ਨੇ 10 ਲੱਖ ਰੁਪਏ ਦੀ ਰਕਮ ਨਾ ਵਾਪਸ ਦਿੱਤੀ ਜਾ ਰਹੀ ਹੈ ਤੇ ਨਾ ਹੀ ਵਿਦੇਸ਼ ਭੇਜਿਆ ਜਾ ਰਿਹਾ ਈ ਨਾ ਮੈਂ ਤੁਹਾਡਾ ਜਸਪ੍ਰੀਤ ਕੌਰ ਕੀ ਕਹਿਣਾ ਚਾਹਣ ਜਿਹੜਾ ਪਾਣੀ ਦੀ ਟੈਂਕੀ ਦੀ ਜਿਹੜੇ ਪੈਟਰੋਲ ਦੀ ਬੋਤਲ ਲੈ ਕੇ ਸਾਡਾ ਪੈਸਾ ਆਉਂਦਾ ਸੀ ਉਹਨਾਂ ਨੇ ਜਿਹੜੀ ਸਾਡੇ ਪਿੰਡ ਦੇ ਨੰਬਰਦਾਰ ਨੇ ਉਹਨਾਂ ਨੇ ਸਾਡੇ ਨਾਲ 10 ਲੱਖ ਰੁਪਏ ਦੀ ਠੱਗੀ ਮਾਰੀ ਆ ਜਿਹੜੀ ਕਿ ਮੇਰੇ ਪਿਓ ਦੀ ਦਿਨ ਰਾਤ ਦੀ ਮਿਹਨਤ ਸੀਗੀ ਕੋਸ਼ਿਸ਼ ਸੀ ਆਪਣਾ ਸਮਾਨ ਵੇਚਿਆ ਇਧਰ ਉਧਰੋ ਕਰਕੇ ਪੈਸੇ ਇਕੱਠੇ ਕਰੇ ਤੇ ਇਹਨਾਂ ਨੇ ਮੇਰੀ ਫਾਈਲ ਲਗਾਮ ਫਿਰ ਵੀ ਨਹੀਂ ਕਰਵਾਇਆ ਇਹਨਾਂ ਦੀ ਕੁੜੀ ਆੜੀ ਆ ਆਸਟ੍ਰੇਲੀਆ ਪੀਆਰ ਆ ਜਿਹੜੀ ਕਹਿੰਦੀ ਸੀਗੀ ਮੈਂ ਤੈਨੂੰ ਆਸਟ੍ਰੇਲੀਆ ਲੈ ਕੇ ਜਾਊਂਗੀ ਉਹ ਵੀ ਘੱਟ ਘੱਟ ਪੈਸੇ ਤੇ ਤੇ ਇਸ ਤੋਂ ਬਾਅਦ ਜਦੋਂ ਉਸ ਨੂੰ 10 ਲੱਖ ਰੁਪ ਪੈਸੇ ਵਾਪਸ ਕਰ ਦਿਓ ਅਸੀਂ ਫਾਈਲ ਇਸ ਤਵਾਰ ਨਹੀਂ ਲਵਾਣੀ ਤੇ ਉਹਨਾਂ ਨੂੰ 4 ਸਾਲ ਹੋ ਗਏ 2021 ਦੇ ਵਿੱਚ ਉਹਨਾਂ ਨੇ ਸਾਡੇ ਤੋਂ ਪੈਸੇ ਲਏ ਸੀਗੇ ਤੇ ਇਸ ਤਵਾਰ ਤੇਈ ਦੇ ਵਿੱਚ ਅਸੀਂ ਰਿਪੋਰਟ ਰਿਪੋਰਟ ਲਖਾਈ ਆ ਐਸਐਸਪੀ ਦੇ ਉਹਨਾਂ ਨੇ 1 ਸਾਲ ਦਾ ਟਾਈਮ ਦਿੱਤਾ ਤੇ 15 ਤਰੀਕ ਨੂੰ ਉਹਨਾਂ ਨੇ ਪੈਸੇ ਦੇਣੇ ਸੀ ਜਿਹੜੇ ਉਹਨਾਂ ਦੀ ਲਾਸਟ ਡੇਟ ਸੀਗੀ ਤੇ ਹੁਣ ਤੁਸੀਂ ਦੇਖੋ ਮਹੀਨਾ ਉੱਪਰ ਹੋ ਗਿਆ ਮਹੀਨੇ ਤੋਂ ਵੀ ਉੱਪਰ ਦਾ ਟਾਈਮ ਹੋ ਗਿਆ ਤੇ ਨਾ ਹੀ ਕੋਈ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਤੇ ਹੁਣ ਜੇ ਸਾਨੂੰ ਕੁਝ ਵੀ ਹੁੰਦਾ ਹੈ ਇੱਥੇ ਪ੍ਰਸ਼ਾਸਨ ਜ਼ਿੰਮੇਵਾਰ ਆ ਤੇ ਅਸੀਂ ਚਾਹੁੰਦੇ ਆ ਵੀ ਜਿਹੜੀ ਉਹਨਾਂ ਨੇ ਠੱਗੀ ਮਾਰੀ ਆ 10 ਲੱਖ ਰੁਪਏ ਸਾਨੂੰ ਜ਼ਿਲ੍ਹਾ ਬਰਨਾਲਾ ਹਰਨੇਕ ਸਿੰਘ ਮੇਰੇ ਪਿਓ ਦਾ ਨਾਮ ਹੈ ਤੇ ਕਾਸ਼ ਤੇ ਸਾਡੀ ਹੈਗੀ ਆ ਆਈਸੀ ਮਾਮਲਾ ਕੀ ਹੈ ਬਾਈ ਜੀ ਨੇ ਪੰਡ ਦੀ ਟੈਂਕੀ ਤੇ ਚੜਿਆ ਮਾਮਲਾ ਬਾਈ ਜੀ ਸਾਡੇ ਪਿੰਡ ਦਾ ਇੱਕ ਨੰਬਰਦਾਰ ਆ ਜੀ ਉਹਦੇ ਨਾਲ ਮੈਂ ਸ਼ੀਰ ਵੀ ਕਰਿਆ ਪਹਿਲਾਂ 6-7 ਸਾਲ ਸ਼ੀਰ ਵੀ ਕਰਿਆ ਜੀ ਉਹਦੀ ਕੁੜੀ ਆਸਟ੍ਰੇਲੀਆ ਚ ਗਈ ਹੋਈ ਸੀਗੀ ਮੇਰੀ ਕੁੜੀ ਨੂੰ 6.5 ਬੈਂਡ ਆਏ ਸੀਗੇ ਮੈਨੂੰ ਉਹਨੇ ਕਹਿੰਦਾ ਵੀ ਤੇਰੀ ਕੁੜੀ ਨੂੰ ਅਸੀਂ ਘੱਟ ਪੈਸਿਆਂ ਦੇ ਵਿੱਚ ਆਸਟ੍ਰੇਲੀਆ ਲੈ ਜੰਨੇ ਆ 2021 ਦੇ ਵਿੱਚ ਉਹਨੇ ਮੈਥੋਂ 5 ਲੱਖ ਰੁਪਏ ਮੈਂ ਪਹਿਲਾਂ ਦੇ ਕੇ ਆਇਆ ਤੇ 2.5 ਲੱਖ ਰੁਪਏ ਮੈਂ ਫੇਰ ਦਿੱਤਾ 2.5 ਫੇਰ ਦਿੱਤਾ 10 ਲੱਖ ਰੁਪਏ ਟੋਟਲ ਉਹਨੂੰ ਮੈਂ ਦੇ ਦਿੱਤਾ 2021 ਦੇ ਵਿੱਚ ਉਦੋਂ ਬਾਅਦ ਕਹਿੰਦਾ ਵੀ ਮੇਰੀ ਕੁੜੀ ਕਹਿੰਦੀ ਹੈ ਆਸਟ੍ਰੇਲੀਆ ਵਾਲੀ ਵੀ 12 ਲੱਖ ਰੁਪਏ ਹੋਰ ਲੱਗੂ ਮੈਂ ਕਿਹਾ ਇਹ ਇੰਨੇ ਤਾਂ ਮੇਰੇ ਕੋਲ ਹੈ ਹੀ ਨਹੀਂ ਮੈਂ ਗਰੀਬ ਬੰਦਾ ਮੇਰੇ ਕੋਲ 12 ਲੱਖ ਹੋਰ ਹੈ ਨਹੀਂਗਾ ਤੇ ਕਹਿੰਦੇ ਵੀ ਚਲੋ ਤੇਰੇ ਅਸੀਂ ਵਾਪਸ ਕਰਵਾ ਦਿੰਨੇ ਆ ਨਾ ਉਹਨਾਂ ਨੇ ਮੈਨੂੰ ਪੈਸੇ ਵਾਪਸ ਕਰਾਏ ਨਾ ਕੋਈ ਰਸੀਦ ਤਾਂ ਕੁਛ ਨਹੀਂ ਉਦੋਂ ਬਾਅਦ 2 ਸਾਲ ਮੈਨੂੰ ਲਾਰੇ ਲਾਈ ਗਏ ਨੇ ਤੀਜੇ ਸਾਲ ਆਕ ਕੇ ਮੈਂ ਐਸਐਸਪੀ ਦੇ ਪੇਸ ਹੋ ਗਿਆ 2023 ਦੇ ਵਿੱਚ 18 ਤਰੀਕ ਨੌ ਐਸਐਸਪੀ ਦੇ ਪੇਸ਼ ਹੋ ਗਿਆ ਉਹਨਾਂ ਨੇ ਡਿਪਟੀ ਨੂੰ ਮਾਰਕ ਕਰਤੀ ਡਿਪਟੀ ਸਾਹਿਬ ਨੇ ਉੱਥੇ ਬੁਲਾ ਕੇ ਉੱਥੇ 29 ਤਰੀਕ ਨੂੰ ਇਹਨਾਂ ਨੇ اقرار نامہ ਕਰ ਲਿਆ ਲਿਖਾ ਲਿਆ ਦੋ ਬੰਦੇ ਪਿੰਡ ਦੇ ਸੀਗੇ ਲਿਖਾ ਲਿਆ ਕਹਿੰਦਾ ਵੀ ਮੈਂ 15 11 2024 ਨੂੰ ਵੀ ਤੇਰੀ ਸਾਰੀ ਪੇਮੈਂਟ ਦੇ ਦੂੰਗਾ 10 ਦਾ 10 ਲੱਖ ਰੁਪਇਆ ਨਹੀਂ ਮੇਰੇ ਤੇ ਬਰਨ ਦੀ ਕਾਰਵਾਈ ਕੀਤੀ ਜਾਵੇ ਜੇ ਮੈਂ ਨਾ ਦੇਵਾਂ ਤਾਂ ਹੁਣ ਜਦੋਂ ਅਸੀਂ 2025 ਨੂੰ 15 ਤਰੀਕ ਨੂੰ ਉਹਦੇ ਕੋਲੇ ਗਏ 2024 ਨੂੰ 11ਵੇਂ ਮਹੀਨੇ ਚ ਉਦੋਂ ਕਹਿੰਦਾ ਵੀ ਮੇਰੇ ਹਜੇ ਜੀਰੀ ਨਹੀਂ ਵਿਕੀ 20 ਕਿੱਲੇ ਵਾਹਣਦੇ ਨੇ ਬੰਦੇ ਕੋਲੇ 13 ਲੱਖ ਦੀ ਇਹਨੇ ਜੀਰੀ ਹੋਣ ਵੇਚੀ ਹੈ ਜੀ ਤੇ ਉਸ ਤੋਂ ਬਾਅਦ ਕਹਿੰਦਾ ਵੀ ਮੇਰੇ ਹਜੇ ਜੀਰੀ ਦੇ ਪੈਸੇ ਨਹੀਂ ਪਏ 10 ਦਿਨ ਫੇਰ ਖੜਜੂ ਅਸੀਂ 10 ਦਿਨ ਫੇਰ ਖੜ ਗਏ ਫੇਰ ਹਫਤਾ ਲੈ ਲਿਆ ਫੇਰ ਖੜ ਗਏ ਉਸ ਤੋਂ ਬਾਅਦ ਮੈਂ 29 ਤਰੀਕ ਨੂੰ ਜੀ ਥਾਣੇ ਚ ਰੂੜੇ ਕੇ ਕਲਾਂ ਚ ਰੈਪੋਰਟ ਲਖਾਇਆ ਹੈ ਜੀ ਉਹ ਬੁਲਾ ਲੈਂਦੇ ਨੇ ਬੁਲਾ ਕੇ ਉੱਥੇ ਉਹਨਾਂ ਨੂੰ ਕਹਿ ਦਿੰਦਾ ਜਦੋਂ ਮੇਰੇ ਕੋਲੇ ਹੋਏ ਮੈਂ ਉਦੋਂ ਦੇ ਦੂੰ ਮੈਂ ਕਿਹੜਾ ਮੁਕਰਦਾ ਜੀ ਆਏ ਕਿ ਕਿ ਵਸ ਪੱਲਾ ਸੜਾ ਲੈਂਦਾ ਨਾ ਕੋਈ ਪੁਲਿਸ ਕਾਰਵਾਈ ਕਰਦੀ ਹੈ ਕੋਈ ਕਾਰਵਾਈ ਨਹੀਂ ਹਜੇ ਹੋਈ ਉਹਦੇ ਤੇ ਸਾਰਾ ਮੇਰੀ ਬੇਟੀ ਦਾ ਇਹਨਾਂ ਨੇ ਭੁੱਖ ਖਰਾਬ ਕਰਤਾ ਜੀ ਆ ਬੈਠੀ ਹੈ ਵਿਚਾਰੀ ਨਾ ਕਿਸੇ ਪਾਸੇ ਜਾਣ ਜੋਗਰੀ ਹੈ ਇੰਨੇ ਪੈਸੇ ਮੈਂ ਕੁੜੀ ਤੇ ਪੜ੍ਹਾਈ ਤੇ ਲਾਏ ਨਹੀਂ ਆਈ ਲਿਸਟ ਕਰਵਾਈ ਹੈ ਜੀ ਤੇ ਉਸ ਤੋਂ ਬਾਅਦ ਹੋਰ ਮੇਰਾ ਕੋਈ ਹੱਲ ਨਹੀਂ ਜੇ ਮੇਰਾ ਆਹੀ ਹੱਲ ਹੈ ਮੈਂ ਘੱਟੋ ਘੱਟ 2 250 ਫੁੱਟ ਟੈਂਕੀ ਦੇ ਉੱਪਰ ਬੈਠਾ ਜੀ ਜੇ ਮੇਰਾ ਨਾ ਹੱਲ ਹੋਇਆ ਨਾ ਮੇਰੇ ਪੈਸੇ ਦਵਾਈ ਪ੍ਰਸ਼ਾਸਨ ਨੇ ਤਾਂ ਮੇਰੇ ਕੋਲੇ ਆ ਹੱਲ ਆ ਜੀ ਕੋਈ ਗੱਲਬਾਤ ਨਹੀਂ ਕੀਤੀ ਜੀ ਕੁਝ ਨਹੀਂ ਸਾਨੂੰ ਪ੍ਰਸ਼ਾਸਨ ਕਹਿੰਦਾ ਥੱਲੇ ਉਤਰੇ ਥ ਸਾਲ ਭਰ ਤਾਂ 14 ਮਹੀਨੇ ਹੋ ਗਏ ਜੀ ਹੁਣ ਪ੍ਰਸ਼ਾਸਨ ਨੇ 14 ਮਹੀਨੇ ਲੈ ਲੇ ਪ੍ਰਸ਼ਾਸਨ ਨਿਆਂ ਕਰਦਿਆਂ ਨੇ 2 ਦਿਨ ਦੇ ਦੋ 4 ਦਿਨ ਦੇ ਦੋ 5 ਦਿਨ ਦੇ ਦੋ ਹਫਤਾ ਦੇ ਦੋ ਕਦੋਂ ਦੇ ਚੜੇ ਹੋ ਆਪਣੀ ਟੈਂਕ ਅਸੀਂ ਸਵੇਰੇ 10:30 ਵਜੇ ਦੇ ਚੜੇ ਆ ਜੀ ਇਹ ਕਦੋਂ ਤੱਕ ਉਤਰੋਗੇ ਤੁਸੀਂ ਜੇ ਜਿੰਨਾ ਚਿਰ ਪੈਸੇ ਨਹੀਂ ਦਿੰਦੇ ਅਸੀਂ ਉਤਰਦੇ ਨਹੀਂ ਜੀ ਕੁੱਲ ਕਿੰਨੀ ਰਕਮ ਹੈਗੀ ਤੁਹਾਡੀ 10 ਲੱਖ ਰੁਪਈਆ ਜੀ ਹੁਣ ਕਾਹਦਾ ਕੰਮ ਕਰਦੇ ਤੁਸੀਂ ਮੈਂ ਚਨਈ ਦਾ ਕੰਮ ਕਰਦਾ ਜੀ ਹੁਣ ਮੈਂ ਥੋੜੀ ਆਪਣੀ ਛੋਟੀ ਜਿਹੀ ਟੈਲਾਂ ਆਪਣੀਆਂ ਜਿਹੜੀਆਂ ਇੰਟਰਲੋਕ ਟੈਲਾਂ ਬਣਦੀਆਂ ਹੁੰਦੀਆਂ ਨੇ ਉਹਦਾ ਆਪ ਦੇ ਕੰਮ ਚ ਲਾਇਆ ਹੋਇਆ ਜ਼ੀਰੋ ਕਨ ਉਹ ਕੰਮ ਕਰਦਾ ਜੀ ਟਾਈਲਾਂ ਬਣਾਉਨੇ ਆ ਸੀਮੈਂਟ ਤੋਂ ਆ ਸਾਰੀਆਂ ਲਿਖਤਾਂ ਪਈਆਂ ਨੇ ਜੀ ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਨੇ ਸਭ ਕੁਝ ਪਿਆ ਜੀ ਮੇਰੇ ਕੋਲੇ ਮੇਰੀ ਸਾਰਿਆਂ ਨੂੰ ਵੀ ਮੇਰੀ ਮਦਦ ਕਰੋ ਤੇ ਇਹ ਤੋਂ ਮੇਰੇ ਪੈਸੇ ਦਬਾਓ ਜੀ ਮੇਰੇ ਨਾਲ ਠੱਗੀ ਮਾਰੀ ਆ ਸਿੱਧੀ 10 ਲੱਖ ਰੁਪਏ ਦੀ 5 ਲੱਖ ਰੁਪਇਆ ਮੈਂ ਵਿਆਜ ਤੇ ਚੱਕ ਕੇ ਦਿੱਤਾ ਜੀ 5 ਲੱਖ ਰੁਪਏ ਦਾ ਮੈਂ ਸਮਾਨ ਵੇਚਿਆ ਕਰੋ ਸੋਨਾ ਵੇਚ ਮੇਰੇ ਕੋਲੇ ਮੱਝ ਸੀ ਗਾਈ ਸੀ ਉਹ ਵੀ ਵੇਚਤੀ ਸਾਰਾ ਕੁਝ ਵੇਚਤਾ ਜੀ ਹੁਣ 5 ਲੱਖ ਰੁਪਇਆ ਮੈਂ ਰਿਸ਼ਤੇਦਾਰਾਂ ਤੋਂ ਫੜਿਆ ਹੋਇਆ ਜਿਹੜਾ 4 ਸਾਲਾਂ ਦਾ ਮੈਨੂੰ ਉਹਦਾ ਵਿਆਜ ਪਈ ਜਾਂਦਾ ਜੀ 7.2 ਲੱਖ ਰੁਪਇਆ ਮੈਂ ਮੌੜਾ ਤੋਂ ਫੜਿਆ ਸੀਗਾ ਜੀ ਮੇਰੀ ਰਿਸ਼ਤੇਦਾਰੀ ਹੈ ਉੱਥੇ ਪ੍ਰਧਾਨ ਤੋਂ ਜੀ ਉਹਦਾ ਢਾਈ ਦੇਣਾ ਜੀ ਢਾਈ ਲੱਖ ਮੇਰੇ ਰਿਸ਼ਤੇਦਾਰ ਤੋਂ ਫੜਿਆ ਸੀ ਬਰਨਾਲੇ ਤੋਂ ਜੀ ਢਾਈ ਮੈਂ ਉਹਦਾ ਦੇਣਾ ਜੀ ਇਸ ਮੌਕੇ ਪੰਚਾਇਤ ਤੇ ਪਿੰਡ ਦੇ ਲੋਕਾਂ ਨੇ ਪੀੜਤ ਪਰਿਵਾਰ ਦੇ ਪੱਖ ਦੇ ਵਿੱਚ ਆ ਕੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ ਉੱਥੇ ਦੱਸ ਦਈਏ ਕਿ ਇਸ ਬਾਬਤ ਜਦ ਐਸਐਚਓ ਨੂੰ ਪਤਾ ਲੱਗਦਾ ਤਾਂ ਉਹ ਵੀ ਮੌਕੇ ਤੇ ਪਹੁੰਚੇ ਨੇ ਉਹਨਾਂ ਦਾ ਇਹ ਕਹਿਣਾ ਹੈ ਕੀ ਵਿਦੇਸ਼ ਭੇਜਣ ਦੇ ਨਾਮ ਤੇ ਇਸ ਪਰਿਵਾਰ ਦੇ ਵੱਲੋਂ ਜੋ ਪੈਸੇ ਲਏ ਗਏ ਸਨ ਤਾਂ ਪਿਛਲੇ ਸਾਲ ਦੋਵਾਂ ਧਿਰਾਂ ਦੇ ਵਿੱਚ ਇੱਕ ਲਿਖਤ ਸਮਝੌਤਾ ਹੋਇਆ ਸੀ ਤੇ ਏਜੰਟ ਵਿਅਕਤੀ ਹੁਣ ਪੈਸੇ ਵਾਪਸ ਕਰਨ ਤੋਂ ਇਨਕਾਰ ਕਰ ਰਿਹਾ ਜਿਸ ਦੇ ਚਲਦਿਆਂ ਇਹ ਪਿਓ ਤੇ ਧੀ ਟੈਂਕੀ ਤੇ ਚੜ ਗਏ ਨੇ ਉੱਥੇ ਹੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਉੱਥੇ ਹੀ ਦੂਜੇ ਧਿਰ ਥਾਣੇ ਆਵੇਗਾ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਹੋਵੇਗੀ ਇਹ ਜਗਤਾਰ ਸਿੰਘ ਇਹਨਾਂ ਦਾ ਕੋਈ ਲੈਂਡ ਦੇਣ ਦਾ ਮਸਲਾ ਸਰਨਾਮ ਸਿੰਘ ਤੇ ਜਗਤਾਰ ਸਿੰਘ ਦਾ ਜਿਹਦੇ ਸਬੰਧ ਚ ਦੋਨੇ ਪਾਰਟੀਆਂ ਥਾਣੇ ਬੁਲਾ ਲੀਆਂ ਬਾਈਕ ਇਹਨਾਂ ਦਾ ਕਰਵਾਉਣੇ ਆ ਇਹ ਕੋਣ ਕੋਣ ਪਾਣੀ ਦੀ ਟੈਂਕੀ ਤੇ ਚੜਿਆ ਕੀ ਕੁਝ ਉਹਨਾਂ ਕੋਲੇ ਹੈਗਾ ਸਰ ਉਹ ਕਹਿੰਦਾ ਵੀ ਅੱਜ ਤਾਂ ਇੰਨੀ ਕ ਗੱਲ ਹੀ ਹੋਈ ਆ ਵੀ ਮੈਂ 10 ਲੱਖ ਰੁਪਇਆ ਲੈਣਾ ਉਹ ਤੋਂ ਵੀ ਬੇਟੀ ਭੇਜਣ ਵਾਸਤੇ ਦਿੱਤਾ ਸੀਗਾ ਵਾਪਸ ਨਹੀਂ ਕਰ ਰਿਹਾ ਉੱਪਰ ਪਾਣੀ ਦੀ ਟੈਂਕੀ ਤੇ ਕੋਣ ਕੋਣ ਚੜਿਆ ਸਰ ਉਧਰੀ ਤੇ ਗਵਾਹ ਤੇ ਉਹ ਆਪ ਹੈ ਕੋਈ ਗਲਵਾਤ ਕੀਤੀ ਜਰੀਏ ਸਰ ਪਰਵਾਹ ਨੋ ਨਹੀਂ ਹਾਂ ਕਰੀਏ ਉੱਥੇ ਥਾਣੇ ਬੁਲਾ ਦੋਨੇ ਧਰਾਂ ਨੂੰ ਇਕੱਠੇ ਕਰ ਦੇ